ਦਿੜ੍ਹਬਾ ਵਿੱਚ ਬੀਜੇਪੀ ਦਾ ਪ੍ਰਦਰਸ਼ਨ, 12,000 ਕਰੋੜ ਰੁਪਏ ਦਾ ਮੰਗਿਆ ਹਿਸਾਬ। ਪੰਜਾਬ ਅੰਦਰ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਰਾਜਨੀਤਿਕ ਪਾਰਟੀਆਂ 'ਚ ਟਕਰਾਅ ਤੇਜ਼ ਹੋ ਗਿਆ। ਬੀਜੇਪੀ ਦੇ ਆਗੂਆਂ ਨੇ ਅੱਜ ਦਿੜ੍ਹਬਾ ਮੇਨ ਚੌਂਕ ਵਿੱਚ ਵੱਡਾ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਉੱਪਰ 12,000 ਕਰੋੜ ਰੁਪਏ ਦੀ ਦੁਰਵਰਤੋਂ ਦੇ ਦੋਸ਼ ਲਗਾਏ ਗਏ। ਜ਼ਿਲ੍ਹਾ ਪ੍ਰਧਾਨ ਦਮਨ ਥਿੰਦ ਬਾਜਵਾ ਵਿਸ਼ੇਸ਼ ਤੌਰ ਤੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ, ਜਦਕਿ ਮੰਡਲ ਪ੍ਰਧਾਨ ਮੁਕੇਸ਼ ਮੋਦੀ ਸਮੇਤ ਕਈ ਨੌਜਵਾਨ ਮੌਜੂਦ ਸਨ। ਬੀਜੇਪੀ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਪੈਸਿਆਂ ਦਾ ਪੰਜਾਬ ਸਰਕਾਰ ਵੱਲੋਂ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਆਗੂਆਂ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਦੇ ਹਿਸਾਬ ਮੰਗਦੇ ਹਨ, ਜੇ ਜਵਾਬ ਨਾ ਮਿਲਿਆ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਤੇ ਬੀਜੇਪੀ ਦੇ ਵਰਕਰਾਂ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਰਿਪੋਰਟ ਸੰਜੇ ਰਾਵਤ, ਸੰਗਰੂਰ। ਇਸ ਦੌਰਾਨ ਪ੍ਰਧਾਨ ਦਮਨ ਥਿੰਦ ਬਾਜਵਾ ਨੇ ਕੀ ਕਿਹਾ, ਜਰਾ ਸੁਣੋ।
ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਭਾਈ ਆਪਾਂ ਬਾਲ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦ, ਜਿਹੜੇ ਵੀਰਾਂ ਦੀ ਸਰਕਾਰ ਕਹਿੰਦੀ ਸੀ ਅਸੀਂ ਆਮ ਘਰਾਂ ਦੀ ਸਰਕਾਰ ਹਾਂ। ਇਨਸਾਨ ਬੀਜੇਪੀ ਦੇ ਵਰਕਰਾਂ ਨੂੰ ਤਕੜੇ ਦੇ ਸਮੇਂ ਦੇ ਵਿੱਚ ਆਪਾਂ ਤੋਂ ਵਧੀਆ ਇਨਸਾਫ ਪਸੰਦ ਲੋਕਾਂ ਨੂੰ ਅੱਗੇ ਲੈ ਕੇ ਆਈਏ।
ਸਾਡੇ ਸ਼੍ਰੀਮਤੀ ਦਮਨ ਬਾਜਵਾ ਜੀ ਇੱਥੇ ਮੌਜੂਦ ਨੇ। ਉਹ ਆਪਣਾ ਜੋ ਪੰਜਾਬ ਸਰਕਾਰ ਹੈ, ਜੋ 12,000 ਕਰੋੜ ਰੁਪਇਆ ਆਪਣਾ ਜੋ ਸਰਕਾਰੀ ਫੰਡਾਂ ਦਾ ਰੁਪਇਆ ਸੀਗਾ, ਉਹ ਆਪ ਆਪਣੇ ਨਿੱਜੀ ਕੰਮਾਂ ਲਈ ਵਰਤ ਗਈ ਹੈ। ਉਸ ਦੇ ਸੰਬੰਧ ਵਿੱਚ ਇੱਥੇ ਪ੍ਰੋਟੈਸਟ ਰੱਖਿਆ ਗਿਆ ਹੈ ਤੇ ਬੀਜੇਪੀ ਸਰਕਾਰ ਜੀ, ਆਪਾਂ ਪੂਰੀਆਂ ਸਰਕਾਰਾਂ ਨੂੰ ਅੱਗੇ ਆਉਣ ਦੀ ਲੋੜ ਹੈ। ਆਪਾਂ ਸ਼ੁਰੂਆਤ ਆਪਾਂ ਬੀਜੇਪੀ ਸਰਕਾਰ ਕਰ ਰਹੀ ਹੈ ਆਪਣੀ। ਲੁੱਟ ਕੇ ਖਾ ਗਈ ਪੰਜਾਬ ਸਰਕਾਰ, ਸਾਨੂੰ ਦੇ ਹਿਸਾਬ ਸਾਡੇ 12,000 ਕਰੋੜ ਦਾ। ਤੇ ਇਸ ਦੇ ਸੰਬੰਧ ਵਿੱਚ ਮੈਂ ਸ਼੍ਰੀਮਤੀ ਦਮਨ ਬਾਜਵਾ ਜੀ ਨੂੰ
ਮੈਂ ਬੇਨਤੀ ਕਰੂੰ ਕਿ
ਦਮਨ ਬਾਜਵਾ ਜੀ। ਫੰਡ ਆਇਆ ਸੀ, ਇਹਨਾਂ ਨੇ ਉਹ 12 ਦਾ 12,000 ਕਰੋੜ ਰੁਪਇਆ ਖੁਰਦ-ਬੁਰਦ ਕਰ ਦਿੱਤਾ। ਉਹਦੇ ਰੋਸ ਦੇ ਵਿੱਚ ਅੱਜ ਸਾਰੀ ਪਬਲਿਕ ਦੇ ਵਿਚਾਲੇ ਧਰਨਾ ਲਾਉਣਾ ਪਿਆ ਲੋਕਾਂ ਨੂੰ ਦੱਸਣ ਵਾਸਤੇ ਵੀ 12,000 ਕਰੋੜ ਰੁਪਇਆ ਉਹ ਕਿੱਧਰ ਗਿਆ। 12,000 ਕਰੋੜ ਰੁਪਇਆ, ਇਹ ਕਹਿੰਦੇ ਨੇ 1600 ਕਰੋੜ ਰੁਪਇਆ ਮੋਦੀ ਦੇ ਕੇ ਗਏ ਨੇ, ਜਿਹੜਾ ਵੱਖ-ਵੱਖ ਟਾਈਮ ਦੇ ਉੱਪਰ 12,000 ਕਰੋੜ ਰੁਪਇਆ ਇਸ ਰਾਹਤ ਫੰਡ ਵਾਸਤੇ ਮੋਦੀ ਜੀ ਨੇ ਪਾਇਆ ਔਰ ਉਹ ਰਿਪੋਰਟ ਦੱਸ ਰਹੀ ਆ। ਇਹਨਾਂ ਤੋਂ ਉਹ ਹਿਸਾਬ ਮੰਗਣ ਆਇਆ ਜਨਤਾ ਦੀ ਕਚਹਿਰੀ ਦੇ ਵਿੱਚ ਤੁਹਾਡੇ ਸਾਹਮਣੇ ਵੀ ਉਹ 12,000 ਕਰੋੜ ਰੁਪਇਆ ਕਿਉਂ ਨਾ ਉਹ ਗਰੀਬਾਂ ਨੂੰ ਵੰਡ ਦਿੱਤਾ ਜਾਵੇ, ਕਿੱਧਰ ਗਿਆ? ਦੋ ਕਹਿੰਦੇ ਨੇ ਸਾਡੇ ਲਵੇ ਆਇਆ ਹੀ ਨਹੀਂ। ਇਹ ਕੋਈ ਤਮਾਸ਼ਗਿਰੀ ਥੋੜੀ ਆ, ਜਾਣ ਦਿਓ। ਬਾਕੀ ਸਾਰੀ ਸੰਗਤ ਨੂੰ ਮੈਂ ਬੇਨਤੀ
ਕਿਵੇਂ ਦੇਖਦੇ ਹੋ ਜੀ, ਜਿਹੜਾ ਆਮ ਆਦਮੀ ਪਾਰਟੀ ਹੈਗੀ ਆ, ਇਹਨਾਂ ਦੇ ਸੁਰ ਵੱਖਰੇ ਦੇਖਣ ਨੂੰ ਮਿਲ ਰਹੇ ਨੇਗੇ। ਕੇਂਦਰ ਵੱਲੋਂ ਜੋ ਫੰਡ ਦਿੱਤਾ ਜਾ ਰਿਹਾ ਹੈਗਾ, ਉਸ ਦੇ ਉੱਪਰ ਵੱਖੋ ਵੱਖਰੇ ਸੁਰ ਨਜ਼ਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਹੈ, ਪੰਜਾਬ ਇੱਕ ਬਹੁਤ ਹੀ ਆਪਦਾ ਦੀ ਸਥਿਤੀ ਚੋਂ ਗੁਜ਼ਰ ਰਿਹਾ ਹੈ। ਬਹੁਤ ਜ਼ਿਲ੍ਹੇ ਐਸੇ ਨੇ ਜਿਹੜੇ ਕਿ ਪੂਰੇ ਦੇ ਪੂਰੇ ਜਿੱਥੇ ਲੋਕੀ ਬਰਬਾਦ ਹੋ ਗਏ ਤੇ ਜਿਹੜੇ ਹੜ੍ਹ ਆਏ ਨੇ, ਲੋਕਾਂ ਦੀ ਫਸਲ ਤਬਾਹ ਹੋ ਗਈ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੇ ਪਸ਼ੂ ਜਿਹੜੇ ਹੈਗੇ ਆ ਉਹ ਤਬਾਹ ਹੋ ਗਏ, ਉਹ ਮਰ ਗਏ ਵਿਚਾਰੇ, ਰੁੜ ਗਏ। ਸੋ ਇਹ ਬੜੀ ਇੱਕ ਔਖੀ ਸਥਿਤੀ ਵਿੱਚੋਂ ਪੰਜਾਬ ਗੁਜ਼ਰ ਰਿਹਾ ਔਰ ਸਭ ਤੋਂ ਜ਼ਿਆਦਾ ਦੁਖਦਾਈ ਇਹ ਹੈ ਕਿ ਇਸ ਸਥਿਤੀ ਵਿੱਚ ਵੀ ਸਾਡੀ ਮੌਕੇ ਦੀ ਸਰਕਾਰ ਜਿਹੜੀ ਹੈ ਉਹ ਆਪਣੀ ਰਾਜਨੀਤੀ ਔਰ ਜਿਹੜੀਆਂ ਉਹਦੀਆਂ ਪੱਕੀਆਂ ਆਦਤਾਂ ਨੇ ਝੂਠ ਤੂਫਾਨ ਬੋਲਣ ਵਾਲੀਆਂ, ਜਿਹੜੀਆਂ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਕਰਨ ਵਾਲੀਆਂ ਜਿਹੜੀਆਂ ਆਦਤਾਂ ਨੇ ਸਰਕਾਰ ਦੀਆਂ, ਇਹ ਉਸ ਤੋਂ ਬਾਜ਼ ਨਹੀਂ ਆ ਰਹੇ। ਇਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਉਸ ਦਿਨ ਫੌਰੀ ਰਾਹਤ ਵਾਸਤੇ 1600 ਕਰੋੜ ਰੁਪਈਆ ਦੇ ਕੇ ਗਏ ਹੈ। ਨਾਲ ਦਾ ਸੂਬਾ ਹਿਮਾਚਲ ਹੈ, ਤੁਹਾਨੂੰ ਪਤਾ ਹਿਮਾਚਲ ਵਿੱਚ ਕੰਸਟਰਕਸ਼ਨ ਕਾਸਟ ਔਰ ਇਨਫਰਾਸਟ੍ਰਕਚਰ ਜਿਹੜਾ ਹੈ ਸਾਡੇ ਨਾਲੋਂ ਔਖਾ ਬਣਦਾ। ਉਹਨਾਂ ਨੂੰ 1500 ਕਰੋੜ ਰੁਪਈਆ ਜਾਰੀ ਹੋਇਆ, ਪੰਜਾਬ ਨੂੰ 1600 ਕਰੋੜ ਰੁਪਈਆ ਜਾਰੀ ਹੋਇਆ। ਉਹਦੇ ਤੇ ਵੀ ਇਹ ਸਿਆਸਤ ਖੇਡਣ ਤੋਂ ਬਾਜ਼ ਨਹੀਂ ਆਏ। ਉਧਰ ਹਿਮਾਚਲ ਨੇ ਤਾਂ ਸੰਜੀਦਗੀ ਵਿਖਾਉਂਦੇ ਹੋਏ ਧੰਨਵਾਦ ਵੀ ਕੀਤਾ ਤੇ ਨਾਲ ਹੋਰ ਮੰਗ ਰੱਖਣ ਦੀ ਜਿਹੜੀ ਗੱਲ ਹੈ ਉਹ ਰੱਖੀ ਹੈ। ਆਪਣੇ ਪੰਜਾਬ ਵਿੱਚ ਧੰਨਵਾਦ ਤੇ ਇਹਨਾਂ ਨੇ ਕੀ ਕਰਨਾ ਸੀ, ਸਗੋਂ ਹੋਰ ਅੱਗੇ ਡਰਾਮੇ ਕਰਕੇ ਦਿਖਾ ਰਹੇ ਹੈ। ਕਦੀ ਕੋਈ 60,000 ਕਰੋੜ ਦੀ ਰਕਮ ਦਾ ਐਲਾਨ ਕਰ ਦਿੰਦੇ ਆ, ਕਦੀ ਕੁਝ ਹੋਰ ਝੂਠ ਬੋਲ ਦਿੰਦੇ ਆ। ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ 60,000 ਕਰੋੜ ਦੀ ਇਹ ਗੱਲ ਕਰਦੇ ਨੇ ਉਹ ਬਿਲਕੁਲ ਇੱਕ ਝੂਠੀ ਜਿਹੜੀ ਫਿਗਰ ਹੈ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਕੋਈ 60,000 ਕਰੋੜ ਰੁਪਈਆ ਕੇਂਦਰ ਦਾ ਇਹਨਾਂ ਦੇ ਵੱਲ ਨਹੀਂ ਬਕਾਇਆ ਖੜਾ। ਉਹ ਤਾਂ ਹੁੰਦਾ ਜੇ 2018 ਵਿੱਚ GST ਲਾਗੂ ਨਾ ਹੁੰਦੀ, ਔਰ ਜਿਹੜੇ ਪੈਸੇ ਸਾਰੇ ਸੂਬਿਆਂ ਨੂੰ GST ਵਾਸਤੇ ਆਏ ਹੈ ਉਹੀ ਪੈਸੇ ਪੰਜਾਬ ਨੂੰ ਆਏ ਹੈ 2022 ਤੱਕ, ਤੇ 2022 ਤੋਂ ਲੈ ਕੇ 2025 ਵਿੱਚ ਕਿਸੇ ਸੂਬੇ ਨੂੰ ਕੋਈ ਫੰਡ ਕਿਸੇ ਪਾਸਿਓਂ ਨਹੀਂ ਆਇਆ ਜੋ ਨਹੀਂ ਆਣਾ ਸੀਗਾ। ਜੋ ਸਕੀਮ ਸੀਗੀ, ਜੋ ਪਾਲਿਸੀ ਸੀ, ਉਹਦੇ ਤਹਿਤ ਜੋ ਪੈਸੇ ਆਣੇ ਸੀ ਉਹ ਆ ਗਏ ਹੈ। ਉਸ ਤੋਂ ਇਲਾਵਾ ਜਿਹੜਾ 12,000 ਕਰੋੜ ਰੁਪਈਆ ਇਹਨਾਂ ਕੋਲ SDRF ਔਰ NDRF ਦਾ ਇਕੱਠਾ ਹੋਇਆ ਪਿਆ, ਇਹ ਤਾਂ ਉਸ ਨੂੰ ਵੀ ਕਬੂਲ ਨਹੀਂ ਕਰ ਰਹੇ, ਉਸ ਤੋਂ ਵੀ ਮੁੱਕਰ ਰਹੇ ਨੇ। ਔਰ ਅੱਜ ਅਸੀਂ ਸਾਰੇ ਇਸ ਲਈ ਇਕੱਤਰਿਤ ਹੋਏ ਹਾਂ ਕਿ ਅਸੀਂ ਉਸ 12,000 ਦਾ ਜਿਹੜਾ ਹਿਸਾਬ ਹੈ ਉਹ ਇਹਨਾਂ ਤੋਂ ਮੰਗ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅੱਜ ਇਸ ਆਪਦਾ ਦੀ ਸਥਿਤੀ ਵਿੱਚ ਕਿਤੇ ਤਾਂ 12,000 ਕਰੋੜ ਨਾਲ ਸਾਰੇ ਲੋਕਾਂ ਦੇ ਦੁੱਖਾਂ ਦੇ ਉੱਪਰ ਮਰਹਮ ਲੱਗ ਸਕਦੀ ਸੀ, ਸਾਰੇ ਲੋਕਾਂ ਦਾ ਜਿਹੜਾ ਹੈਗਾ ਜੋ ਦੁੱਖ ਤਕਲੀਫ ਹੈ ਉਸ ਦਾ ਹੱਲ ਹੋ ਸਕਦਾ ਹੈ, ਪਰ ਕਿਤੇ ਇਹ ਉਸ ਤੋਂ ਬਿਲਕੁਲ ਮੁੱਕਰ ਰਹੇ ਨੇ ਔਰ ਇਹ ਲੋਕਾਂ ਨੂੰ ਪੱਲਾ ਝਾੜ ਰਹੇ ਨੇ ਔਰ ਅਸੀਂ ਇਹ ਹੋਣ ਨਹੀਂ ਦੇਵਾਂਗੇ। ਅਸੀਂ ਇਸ 12,000 ਕਰੋੜ ਰੁਪਏ ਦੇ ਹਰ ਪਾਈ ਪਾਈ ਦਾ ਹਿਸਾਬ ਇਸ ਸਰਕਾਰ ਤੋਂ ਮੰਗਾਂਗੇ ਔਰ ਲੈ ਕੇ ਰਵਾਂਗੇ।
ਕੀ ਲੱਗਦਾ ਜੀ, ਕੋਈ ਜਾਂਚ ਦੀ ਮੰਗ ਕਰਦੇ ਹੈਗੇ? ਕੋਈ ਜਾਂਚ ਹੋਏਗੀ? ਕੇਂਦਰ ਕੋਈ ਜਾਂਚ ਕਰਾਏਗੀ ਇਸ ਇਹਨਾਂ ਫੰਡਾਂ ਦੀ?
ਬਿਲਕੁਲ ਜੀ, ਜਾਂਚ ਤਾਂ 100 ਪੈਸੇ ਹੋਏਗੀ ਹੋਏਗੀ। ਔਰ ਮੈਂ ਲੋਕਾਂ ਨੂੰ ਨਾਲ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਪ੍ਰਧਾਨ ਮੰਤਰੀ ਜੀ ਬਹੁਤ ਇੱਕ ਸੂਝਵਾਨ ਵਿਅਕਤੀ ਨੇ। ਕੇਂਦਰ ਦੀ ਸਰਕਾਰ ਕਿਸੇ ਵੀ ਹਾਲਤ ਵਿੱਚ ਸਾਨੂੰ ਇਹਨਾਂ ਲੋਕਾਂ ਦੇ, ਇਹਨਾਂ ਦੋਗਲੇ ਝੂਠੇ ਲੋਕਾਂ ਦੇ ਹਵਾਲੇ ਨਹੀਂ ਕਰਨ ਲੱਗੀ। ਉਹਨਾਂ ਨੂੰ ਵੀ ਇਹਨਾਂ ਦੀ ਕਰਤੂਤਾਂ ਦਾ ਪਤਾ ਹੈ। ਕੇਂਦਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਜਿੱਥੇ ਕਿਤੇ ਲੋੜ ਹੋਊਗੀ, ਕੇਂਦਰ ਆਪਣੀ ਸਹਾਇਤਾ ਜਿਹੜੀ ਹੈਗੀ ਉਹ ਭੇਜਦੀ ਰਹੇਗੀ। 1600 ਕਰੋੜ ਰੁਪਈਆ ਇੱਕ ਆ ਗਿਆ ਹੈ। ਅੱਗੇ ਵੀ ਜੋ ਕਮੇਟੀਆਂ ਫੈਸਲਾ ਕਰਨਗੀਆਂ, ਅੰਦਾਜ਼ਾ ਲਗਾਉਣਗੀਆਂ ਜੋ ਨੁਕਸਾਨ ਹੋਇਆ ਹੈ, ਉਸ ਦੇ ਮੁਤਾਬਕ ਅੱਗੇ ਵੀ ਪੈਸੇ ਆਉਂਦੇ ਰਹਿਣਗੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ 20,000 ਰੁਪਏ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਮਿਲੇਗਾ, ਕੀ ਲੱਗਦਾ ਤੁਹਾਨੂੰ ਉਹ ਦਿੱਤਾ ਜਾਏਗਾ? ਕਿਉਂਕਿ 23 ਦੇ ਵਿੱਚ ਨਹੀਂ ਮਿਲਿਆ।
2023 ਚ ਮਿਲਿਆ ਸੀ। ਮੇਰੀ ਆਪਦੀ ਜ਼ਮੀਨ ਡੁੱਬੀ ਸੀ 3 ਕਿੱਲੇ। ਕਿਸੇ ਨੂੰ ਕੋਈ ਇਹਨਾਂ ਵੱਲੋਂ ਪੈਸੇ ਨਹੀਂ ਆਏ। ਜਿਹੜਾ ਪੈਸਾ ਆਇਆ ਉਹ ਕੇਂਦਰ ਦਾ ਆਇਆ, 6800 ਰੁਪਈਆ। ਸੋ ਇਸ ਵਾਰ ਵੀ ਸਾਨੂੰ ਕੋਈ ਆਸ ਨਹੀਂ ਲੱਗਦੀ। ਜੇ ਇਹਨਾਂ ਦੀ ਨੀਤ ਹੋਵੇ ਤਾਂ 1600 ਕਰੋੜ ਰੁਪਏ ਚੋਂ ਜੇ 4 ਲੱਖ ਕਿੱਲਾ ਡੁੱਬਿਆ ਕਹਿੰਦੇ ਐ, ਤਾਂ ਹਰ ਕਿੱਲੇ ਨੂੰ 40,000 ਰੁਪਇਆ ਮੁਆਵਜ਼ਾ ਤਾਂ ਉਸੇ ਪੈਸੇ ਤੋਂ ਦਿੱਤਾ ਜਾ ਸਕਦਾ। ਪਰ ਇਹਨਾਂ ਦੀ ਨੀਤ ਨਹੀਂ ਹੈਗੀ। ਨੀਤ ਇਹ ਹੈ ਕਿ ਪੈਸਾ ਕੇਂਦਰ ਦੇਈ ਚੱਲੇ ਤੇ ਅਸੀਂ ਉਹਨੂੰ ਦੋਨਾਂ ਹੱਥਾਂ ਨਾਲ ਉਡਾਈ ਚੱਲੀਏ।